ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਪਿੰਡਾਂ ਵਾਲੇ ਪੇਜ ਤੇ। ਤੇ ਅੱਜ ਤੁਹਾਨੂੰ ਅਸੀਂ ਉਹ ਜਗ੍ਹਾ ਦਿਖਾਉਣ ਲੱਗੇ ਹਾਂ ਜੋ ਕਿ ਸਾਉਣ ਦਾ ਮਹੀਨਾ, ਯਾਨੀ ਕਿ ਬਰਸਾਤੀ ਮੌਸਮ ਦੇ ਵਿੱਚ ਜੋ ਕਿ ਆਪਣਾ ਖਤਰੇ ਦੀ ਘੰਟੀ ਬਣ ਜਾਂਦਾ ਹੈ, ਉਹ ਤੁਹਾਨੂੰ ਜੋ ਕਿ ਡੈਮ ਹੈ, ਮਤਲਬ ਝਾਲ ਹੈ, ਉਹ ਦਿਖਾਉਣ ਲੱਗੇ ਹਾਂ, ਜੋ ਕਿ ਚਾਂਦਪੁਰਾ ਡੈਮ, ਚਾਂਦਪੁਰਾ ਡੈਮ ਦਿਖਾਉਣ ਲੱਗੇ ਹਾਂ ਤੁਹਾਨੂੰ। ਦੇਖੋ ਜੀ, ਇਹ ਮਤਲਬ ਅੱਜ ਦਾ ਦ੍ਰਿਸ਼ ਆ ਸਤਾਈ ਤਰੀਕ ਦਾ, ਸਤਾਈ ਛੇਵੇਂ ਮਹੀਨੇ ਦੀ ਸਤਾਈ ਤਰੀਕ ਦਾ ਦ੍ਰਿਸ਼ ਆ। ਤੇ ਇਸ ਤੋਂ ਬਾਅਦ ਅੱਗੇ ਸਾਉਣ ਦਾ ਮਹੀਨਾ ਆਣਾ ਤੇ ਉਸ ਦੇ ਵਿੱਚ ਇੱਥੇ ਬਹੁਤ ਖਤਰਨਾਕ ਸਿਸਟਮ ਬਣ ਜਾਣਾ। ਤੇ ਹਜੇ ਪਾਣੀ ਚੱਲਣ ਲੱਗਿਆ, ਦੇਖੋ, ਉਹ ਦੇਖੋ ਜੀ, ਇਹ ਆਹ ਦੇਖੋ ਪਾਣੀ ਦੀ ਸਥਿਤੀ ਦੇਖੋ, ਤੁਹਾਨੂੰ ਬਿਲਕੁਲ ਨੇੜੇ ਹੋ ਕੇ ਦਿਖਾਉਂਦੇ ਆਂਗੇ ਪਾਣੀ ਦੀ ਸਥਿਤੀ। ਦੇਖੋ ਕਿੰਨੀ ਰਫ਼ਤਾਰ ਹੈਗੀ ਤੇ ਇਹ ਬਹੁਤ ਜ਼ਿਆਦਾ ਪਾਣੀ ਦੀ ਰਫ਼ਤਾਰ ਹੈਗੀ, ਹਜੇ ਤਾਂ ਥੋੜਾ ਹੀ ਮੀਂਹ ਪਿਆਗਾ। ਦੇਖੋ ਜੀ ਬਾਈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਕਮੈਂਟਾਂ 'ਚ ਦੱਸਿਓ ਵੀ ਕਿਹਨੇ ਕਿਹਨੇ ਚਾਂਦਪੁਰਾ ਡੈਮ ਦੇਖਿਆ ਹੋਇਆ।